ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਖਰੜ ਰੇਲਵੇ ਸਟੇਸ਼ਨ ਤੇ ਰੇਲ ਰੋਕੋ ਰੋਸ ਧਰਨਾ ਦਿੱਤਾ ਹੈ। ਦੱਸ ਦਈਏ, ਇਹ ਧਰਨਾ ਪੰਜਾਬ ਭਰ ਵਿੱਚ 3 ਵਜੇ ਤੱਕ ਚੱਲਣ ਵਾਲਾ ਹੈ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਕਿਸਾਨਾਂ ਦੇ ਹੱਕ 'ਚ ਡੱਲੇਵਾਲ ਵੱਲੋਂ ਜੋ ਮਰਨ ਵਰਤ ਸ਼ੁਰੂ ਕੀਤਾ ਗਿਆ ਹੈ, ਉਸ ਦੀ ਕੇਂਦਰ ਸਰਕਾਰ ਵੱਲੋਂ ਕੋਈ ਸਾਰ ਨਹੀਂ ਲਈ ਗਈ ਹੈ। ਸ਼ਾਇਦ ਕੇਂਦਰ ਸਰਕਾਰ ਡੱਲੇਵਾਲ ਦੀ ਮੌਤ ਦੀ ਉਡੀਕ ਕਰ ਰਹੀ ਹੈ। ਉਹਨਾਂ ਕਿਹਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ ਹੈ ਤਾਂ ਸੰਘਰਸ਼ ਜਾਰੀ ਰਹੇਗਾ। ਰੋਸ ਧਰਨੇ ਦੌਰਾਨ ਰੇਲ ਪਟੜੀ ਤੇ ਬੈਠ ਕੇ ਕਿਸਾਨ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਤੇ ਡੱਲੇਵਾਲ ਦੀ ਤੰਦਰੁਸਤੀ ਲਈ ਅਰਦਾਸ ਕਰ ਰਹੇ ਨੇ।
ਜੀ, ਮੈਂ ਗੁਰਧਿਆਨ ਸਿੰਘ ਸੋਹਣਾ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਭਟੇੜੀ ਕਲਾਂ ਵੱਲੋਂ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਦੋ ਵੱਡੇ ਫੋਰਮ ਵੱਲੋਂ, ਐਸਕੇਐਮ ਨਾਨ ਪੋਲੀਟੀਕਲ ਆ, ਕੇਐਮਐਮ ਵੱਲੋਂ ਅਤੇ ਨਾਲ ਹੀ ਹੋਰ ਜਿੰਨੀਆਂ ਵੀ ਜਮਹੂਰੀ ਜਥੇਬੰਦੀਆਂ ਨੇ, ਸਾਰਿਆਂ ਨੂੰ ਅਪੀਲ ਆ, ਉਹਨਾਂ ਵੱਲੋਂ 12 ਤੋਂ ਲੈ ਕੇ 3 ਵਜੇ ਤੱਕ ਦਾ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ 3 ਘੰਟੇ ਵਾਸਤੇ ਰੇਲ ਰੋਕੋ ਅੰਦੋਲਨ ਦਾ ਐਲਾਨ ਕਰਿਆ ਗਿਆ। ਇਹ ਕਿਸਾਨ ਤੇ ਮਜ਼ਦੂਰਾਂ ਪੂਰੇ ਭਾਰਤ ਦੀਆਂ 12 ਮੰਗਾਂ ਨੇ ਖੇਤੀ ਨਾਲ ਸੰਬੰਧਿਤ। ਜਿਹੜੇ 80% ਕਿਰਤੀ ਮਿਹਨਤੀ ਲੋਕ ਨੇ, ਰੋਟੀ ਖਾਂਦੇ ਨੇ ਜਾਂ ਮਿਹਨਤ ਕਰਦੇ ਨੇ, ਉਹਨਾਂ ਦੀਆਂ ਇਹ ਮੰਗਾਂ ਨੇ। ਉਹਨਾਂ ਨੂੰ ਮਨਵਾਉਣ ਵਾਸਤੇ ਸਰਕਾਰ ਦੁਆਰਾ, ਬੀਜੇਪੀ ਸਰਕਾਰ ਦੁਆਰਾ ਮੰਨੀਆਂ ਹੋਈਆਂ ਇਹ ਮੰਗਾਂ ਨੇ। ਸਰਕਾਰ ਵਾਅਦਾ ਖਿਲਾਫੀ ਕਰ ਰਹੀ ਆ। ਦੇਖੋ, ਜਿੱਥੇ ਅੱਜ 10 ਮਹੀਨੇ ਤੋਂ ਉੱਪਰ ਹੋ ਗਏ ਲਗਭਗ ਦੋਵੇਂ ਬਾਰਡਰ ਤੇ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਧਰਨੇ ਮੁਜ਼ਾਹਰੇ ਚੱਲਦੇ ਹੁੰਦੇ, ਫਸਲਾਂ ਤੇ ਨਸਲਾਂ ਦੀ ਲੜਾਈ ਆ, ਜ਼ਬਰ ਤੇ ਸਬਰ ਦੀ ਲੜਾਈ ਆ। ਤੁਸੀਂ ਦੇਖ ਰਹੇ ਹੋ ਲਗਾਤਾਰ 10 ਮਹੀਨੇ ਦੇ ਵਿੱਚ ਸਰਕਾਰ ਕਿੰਨਾ ਜ਼ਬਰ ਕਰ ਰਹੀ ਆ, ਪਰ ਕਿਸਾਨ ਮਜ਼ਦੂਰ ਉਹਦਾ ਸਬਰ ਨਾਲ ਸਾਹਮਣਾ ਕਰ ਰਹੇ ਨੇ। ਜਿਵੇਂ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਲੋਕਾਂ, ਕਿਸਾਨ ਮਜ਼ਦੂਰ ਦੇ ਮੰਗਾਂ ਮਨਵਾਉਣ ਵਾਸਤੇ ਮਰਨ ਵਰਤ ਸ਼ੁਰੂ ਕਰਿਆ। ਉਹਨੇ ਆਪਣਾ ਪਰਿਵਾਰ, ਬੱਚੇ ਬੁੱਚੇ ਤਿਆਗ ਕੇ ਲੋਕਾਂ ਵਾਸਤੇ ਮਰਨ ਵਰਤ ਸ਼ੁਰੂ ਕਰ ਦਿੱਤਾ। ਪਰ ਸਰਕਾਰ ਨੂੰ ਲੱਗਦਾ ਵੀ ਸ਼ਾਇਦ ਅਸੀਂ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਸ਼ਾਇਦ ਆਹ ਅੰਦੋਲਨ ਅੱਗੇ ਨਹੀਂ ਚੱਲ ਸਕੇ। ਉਹਨਾਂ ਨੂੰ ਬਾਰਡਰ ਪਰ ਉਹਨਾਂ ਦੀ ਟਰਾਲੀ ਵਿੱਚੋਂ 5-700 ਬੰਦਾ ਪੁਲਿਸ ਦਾ ਮੁਲਾਜ਼ਮ ਚੱਕ ਲੈ ਗਿਆ, ਨਾ ਉਹਨੂੰ ਕੋਈ ਪਰਨਾ ਬੰਨ੍ਹਣ, ਨਾ ਉਹਨੂੰ ਚੱਪਲਾਂ, ਚੱਕ ਲੈ ਗਏ। ਪਰ ਨਾਲ ਦੀ ਨਾਲ ਜਿਹੜਾ ਐਲਾਨ ਕਰਦਾ 26 ਤਰੀਕ ਦਾ, ਸੁਖਜੀਤ ਸਿੰਘ ਹਰਦੋਕੋ ਝੰਡੇ ਨੇ ਮਰਨ ਵਰਤ 26 ਤਰੀਕ ਨੂੰ, 26 ਨਵੰਬਰ ਨੂੰ ਉੱਥੇ ਰੱਖਿਆ। ਪਰ ਫਿਰ ਲੰਬੀ ਕਤਾਰ ਬਣ ਗਈ, ਲੋਕਾਂ ਨੂੰ ਲੱਗਿਆ ਵੀ ਜੇ ਯਾਰ ਕੁਰਬਾਨੀ ਇੱਕ ਡੱਲੇਵਾਲ ਨਹੀਂ ਆ ਤਾਂ ਸਾਰੇ ਲੋਕ ਡੱਲੇਵਾਲ ਨੇ। ਲੰਬੀ ਕਤਾਰ ਬਣ ਗਈ, ਮੈਂ ਮਰਨ ਵਰਤ ਬੈਠੂੰਗਾ, ਮੈਂ ਮਰਨ ਵਰਤ। ਦੂਜਾ ਨਾਲ ਦੀ ਨਾਲ ਸ਼ੰਭੂ ਬਾਰਡਰ ਤੇ ਕੇਐਮ ਵੱਲੋਂ ਵੀ ਦੇਖੋ ਪਹਿਲੀ ਵਾਰੀ ਹੋਇਆ, ਉਹਨਾਂ ਨੇ ਕਿਹਾ ਵੀ ਜਿਵੇਂ ਸਰਕਾਰ ਨੇ ਕਿਹਾ ਵੀ ਤੁਸੀਂ ਸਾਨੂੰ ਤੁਹਾਡੇ ਟਰੈਕਟਰ ਲੈਣ ਡਰ ਲੱਗਦਾ, ਖਾਲੀ ਹੱਥ ਆਓ, ਪੈਦਲ ਆਓ। ਸਾਨੇ 101 ਜਥਾ ਮਰਜੀਵੜਾ ਜਥਾ ਭੇਜਣਾ ਸ਼ੁਰੂ ਕਰੇ। 6 ਤਰੀਕ ਨੂੰ ਸਾਨੂੰ ਉਹ ਭੇਜਿਆ। ਜਦੋਂ 6 ਤਰੀਕ ਨੂੰ ਭੇਜਿਆ, ਉਹਦੇ ਵਿੱਚ ਸਾਡੇ ਵੱਡੇ ਆਗੂ ਜਿਵੇਂ ਸਰਜੀਤ ਸਿੰਘ ਫੂਲ, ਸਤਨਾਮ ਸਿੰਘ ਪੰਨੂ, ਹੋਰ ਮੇਨ ਆਗੂ ਜਿਹੜੇ ਵੱਡੇ ਅੱਗੇ ਸਾਨੂੰ ਉਹ ਅੱਗੇ ਹੋ ਕੇ ਚੱਲੇ। ਪਰ ਸਰਕਾਰ ਨੇ 6 ਤਰੀਕ ਨੂੰ ਉੱਥੇ ਉਹ ਜ਼ੁਲਮ ਕਰਿਆ, ਸਿੱਧੇ ਅੱਥਰੂ ਗੈਸ ਦੇ ਗੋਲੇ, ਗੋਲੀਬਾਰੀ, ਪਾਣੀ ਦਾ ਬੁਛਾੜਾਂ, ਜ਼ੁਲਮ ਕਰਿਆ, ਖਾਲੀ ਹੱਥ ਵੀ ਨਹੀਂ ਜਾਣ ਦਿਆ। ਚਲੋ ਉਸ ਟਾਈਮ ਸਾਡੇ 17 ਕਿਸਾਨ ਫੱਟੜ ਹੋਏ। ਫੇਰ ਸਾਨੂੰ ਲੱਗਾ ਚਲੋ ਅੱਜ ਨਹੀਂ, ਆਪਾਂ 8 ਤਰੀਕ ਨੂੰ ਸਾਨੇ ਦੂਜਾ ਜਥਾ ਫੇਰ ਭੇਜਿਆ। ਉਹਦੇ ਵਿੱਚ ਫੇਰ ਸਾਨੇ ਵੱਡੇ ਆਗੂ ਭੇਜੇ ਨਾਲ, ਮਤਲਬ ਵੀ ਲੋਕ ਆ ਨਾ ਕਹਿਣ ਵੀ ਯਾਰ ਵੀ ਆਮ ਲੋਕਾਂ ਨੂੰ ਮਰਾ ਰਹੇ ਨੇ, ਜਿਹੜੇ ਜਥੇਬੰਦਕ ਲੋਕ ਤੇ ਮੇਨ ਆਗੂ ਫੇਰ ਚੱਲੇ ਅੱਗੇ ਹੋ ਕੇ। ਸਰਕਾਰ ਨੇ ਫੇਰ ਜ਼ੁਲਮ ਕਰਿਆ। ਉਦੋਂ ਤਾਂ ਇੱਥੇ ਤੱਕ ਹੱਦ ਹੋ ਗਈ, ਉਹਨਾਂ ਨੇ ਫੁੱਲ ਗੇਰ ਕੇ ਉਹਨਾਂ ਵਿੱਚ ਕੈਮੀਕਲ ਸਿੱਟਿਆ, ਲੋਕਾਂ ਦੇ ਅੱਖਾਂ ਵਿੱਚ ਪਿਆ, ਲੋਕਾਂ ਦੀਆਂ ਅੱਖਾਂ ਤੱਕ ਹੋ ਗਈਆਂ। ਤੇ ਉਦੋਂ ਸਾਡੇ ਫੇਰ 8 ਕਿਸਾਨ ਫੱਟੜ ਹੋਏ। ਚਲੋ ਸਾਨੂੰ ਲੱਗੇ ਵੀ ਅੱਜ ਨਹੀਂ, ਸ਼ਾਇਦ ਅਗਲੇ ਵਾਰ ਉਹ ਕਰ ਲੈਣਾ। ਫੇਰ ਜਦੋਂ 14 ਤਰੀਕ ਨੂੰ ਸਾਨੇ ਫੇਰ ਜਥਾ ਭੇਜਿਆ 101 ਉਹਦਾ, ਉਹਦੇ ਵਿੱਚ ਵੱਡੇ ਆਗੂ ਜਿਵੇਂ ਸੁਖਵਿੰਦਰ ਸਿੰਘ ਲੌਂਗੇ ਵਾਲਾ, ਮਲਕੀਤ ਸਿੰਘ ਗੁਲਾਮੀ ਵਾਲਾ ਸੂਬਾ ਆਗੂ ਦੇ ਤੌਰ ਤੇ, ਬਾਕੀ ਹੋਰ 101 ਦਾ ਜਥਾ ਗਿਆ। ਪਰ ਉਦੋਂ ਸਰਕਾਰ ਨੇ ਹੱਦ ਕਰਤੀ, ਜਿਵੇਂ ਐਂ ਲੱਗਦਾ ਇੰਨਾ ਜ਼ੁਲਮ ਸਾਡੇ ਅੰਗਰੇਜ਼ਾਂ ਨੇ ਨਹੀਂ ਕਰਿਆ। ਸਿੱਧੀ ਗੋਲੀਆਂ ਬਾਰੀ, ਅੱਥਰੂ ਗੈਸ, ਸਪੈਰ ਗੋਲੇ, SLR ਦੀਆਂ ਗੋਲੀਆਂ, ਰਬੜ ਦੀਆਂ ਗੋਲੀਆਂ, ਗੰਦਾ ਪਾਣੀ ਸਿੱਟਿਆ ਗਿਆ, ਬਹੁਤ ਜ਼ੁਲਮ ਹੋਇਆ। ਐਵੇਂ ਮੈਨੂੰ ਤਾਂ ਲੱਗਦਾ ਜਿਵੇਂ ਐਂ ਲੱਗਦਾ ਵੀ ਅਸੀਂ ਕਿਸੇ ਹੋਰ ਬਾਰਡਰ 'ਤੇ ਜਾ ਰਹੇ ਹਾਂ, ਅਸੀਂ punjab ਦੇ ਮਤਲਬ ਦਿੱਲੀ ਸਾਡੀ ਰਾਜਧਾਨੀ ਹੋਣੀ, ਜਦੋਂ ਅਸੀਂ ਸਾਡੀ ਰਾਜਧਾਨੀ ਵਿੱਚ ਨਹੀਂ ਜਥੇ ਹੋ ਸਾਡਾ ਬਣੂ ਕੀ। ਉਹਦੇ ਬਾਵਜੂਦ ਉਦੋਂ ਸਾਡੇ 17 16 ਕਿਸਾਨ ਫੱਟੜ ਹੋਏ ਗੰਭੀਰ। ਪਰ ਨਾਲ ਦੀ ਨਾਲ ਇੱਕ ਸਾਡਾ ਵੀਰ ਰਣਜੋਤ ਸਿੰਘ ਰਤਨਹੇੜੀ ਖੰਨੇ ਤੋਂ, ਉਹਨੇ ਸਲਫਾਸ ਦੀ ਗੋਲੀ ਖਾਈ। ਉਹ ਮਤਲਬ 10 ਮਹੀਨੇ ਤੋਂ ਲਗਾਤਾਰ ਉੱਥੇ ਹੀ ਸੀ। ਉਹਨੂੰ ਲੱਗਿਆ ਵੀ ਯਾਰ ਉੱਧਰ ਦੇਖੋ ਕੁਰਬਾਨੀਆਂ ਦੇਣ ਲਈ ਵੀ ਤਿਆਰ ਹੋ ਗਏ, ਸਰਕਾਰ ਸਾਨੂੰ ਫੇਰ ਦਿੱਲੀ ਨਹੀਂ ਜਾਣ ਦੇ ਲਈ, ਭਾਵੁਕ ਹੋ ਕੇ ਉਹ ਕਰਿਆ। ਉਹ ਵਿਚਾਰਾ ਅੱਜ ਸਾਡਾ ਸ਼ਹੀਦ ਹੋ ਗਿਆ ਕਿਸਾਨ ਰਣਜੋਤ ਸਿੰਘ। ਮਤਲਬ ਕਿ ਨਾ ਵਿਚਾਰੇ ਕੋਲ ਕੋਈ ਜ਼ਮੀਨ ਜਾਇਦਾਦ ਜ਼ਿਆਦਾ ਬਹੁਤੀ, ਕਰਜ਼ਾ ਬਹੁਤ ਜ਼ਿਆਦਾ, 57 ਸਾਲ ਦੀ ਚਲੋ ਉਮਰ ਆ, ਬੇਟਾ ਵੀ ਅਨਮੈਰਿਡ ਆ, ਇੱਕ ਬੇਟੀ ਚਲੋ ਵਿਆਹੀ ਵੀ ਆ। ਮਤਲਬ ਜਿਹੜੀਆਂ ਇਹ ਮੰਗਾਂ ਨੇ ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ, 12 ਮੰਗਾਂ ਨੇ, ਲੜਾਈ ਜਾਬਰ ਤੇ ਛਾਬਰ ਦੀ ਆ। ਕਿਸੇ ਦੇਖੋ ਸਰਕਾਰ ਜਾਬਰ ਕਰ ਰਹੀ ਆ, ਲੋਕ ਕਿਸਾਨ ਮਜ਼ਦੂਰਾਂ ਨੂੰ ਆਪਣੇ ਪਿੰਡਾਂ ਤੇ ਹੰਢਾ ਰਹੇ ਨੇ ਜੱਜ ਉੱਪਰ।
12 3 ਵਜੇ ਤੱਕ ਹੈ ਤੇ ਕੀ ਕੁਛ ਰਣਨੀਤੀ ਰਹੇਗੀ?
ਦੇਖੋ ਰਣਨੀਤੀ ਸਾਡੀ ਇਹ ਆ, ਜਿਵੇਂ ਜਗਜੀਤ ਸਿੰਘ ਡੱਲੇਵਾਲ ਉੱਥੇ ਮਰਨ ਵਰਤ ਤੇ ਪਏ ਨੇ ਜਾਂ ਇੱਧਰ ਵੀ ਜੋ ਜਾਬਰ ਹੋ ਰਿਹਾ, ਉਹਨੂੰ ਦੇਖਦੇ ਹੋਏ ਵੀ ਲੋਕ ਉੱਠਣ। ਦੂਜੀ ਗੱਲ, ਸਾਡਾ ਲੋਕਾਂ ਨੂੰ ਕੋਈ ਪਰੇਸ਼ਾਨ ਜਾਂ ਹੈਰਾਨ ਕਰਨ ਦਾ ਕੋਈ ਮਕਸਦ ਨਹੀਂ। ਜਿਵੇਂ ਕੋਈ ਰੇਲ ਗੱਡੀਆਂ ਜਿੱਥੇ ਰੁਕਦੇ ਨੇ, ਉੱਥੇ ਅਸੀਂ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰਾਂਗੇ। ਆਲਰੇਡੀ ਸਾਨੂੰ ਕਾਲ ਪਹਿਲਾਂ ਦੇਈ ਹੋਈ ਭਾਈ ਲੋਕਾਂ ਨੂੰ ਵੀ ਜਿਹੜੇ ਕੋਈ ਜ਼ਰੂਰੀ ਉਹ ਲੋੜਾਂ ਨੇ ਉਹ ਜਾਣ, ਘਰਾਂ ਤੋਂ ਨਿਕਲਣ, ਨਹੀਂ ਆਪਣਾ ਘਰਾਂ ਉਹ ਕਰਨਾ, ਕਿਉਂਕਿ ਪੂਰੇ ਭਾਰਤ ਦੇ ਲੋਕਾਂ ਨੂੰ, ਪੂਰੇ punjab ਦੇ ਲੋਕਾਂ ਨੂੰ, ਹਰ ਇੱਕ ਵਰਗ ਦੇ ਲੋਕਾਂ ਨੂੰ, ਜਿੰਨੀਆਂ ਵੀ ਭਾਰਤੀ ਜਥੇਬੰਦੀ ਸਾਰਿਆਂ ਨੂੰ ਅਪੀਲ ਆ ਵੀ ਆਹ ਲੜਾਈ ਹੁਣ ਦੇਖੋ ਛੋਟੀ ਲੜਾਈ ਨਹੀਂ ਰਹੀ, ਸਰਕਾਰ ਸਾਰਾ ਕੁਛ ਕਾਰਪੋਰੇਟ ਸੈਕਟਰ ਨੂੰ ਦੇ ਰਹੀ ਆ, ਹੁਣ ਆਪਾਂ ਨੂੰ ਲੜਨਾ ਹੀ ਪੈਣਾ। ਦੇਖੋ ਲੜਾਈ ਕੁਰਬਾਨੀ ਤੋਂ ਸ਼ੁਰੂ ਹੋ।